ਦੋਸਤੋ, ਦੇਖੋ ਅੰਗਰੇਜ਼ਾਂ ਦੇ ਦਿਮਾਗ ਕਿੰਨੇ ਸੀ ਉਸ ਟਾਈਮ ਦੇ ਵਿੱਚ। ਅੱਜ ਕੱਲ੍ਹ ਜਿਹੜੀ ਸਾਇੰਸ ਆ, ਉਹਨੇ ਵੀ ਬਹੁਤ ਜ਼ਿਆਦਾ ਤਰੱਕੀ ਕੀਤੀ ਆ ਤੇ ਹਰ ਇੱਕ ਜਿਹੜਾ ਇਨਸਾਨ ਹੈ, ਉਹਨੂੰ ਵੀ ਬਹੁਤ ਸ਼ਾਰਟਕਟ ਨੇ ਸੋਚਣ ਦੇ ਲਈ, ਵਿਚਾਰਨ ਦੇ ਲਈ, ਕੁਛ ਨਵਾਂ ਕਰਨ ਦੇ ਲਈ, ਕਿਉਂਕਿ ਬਹੁਤ ਸਾਰੀਆਂ ਸਾਈਟਾਂ ਨੇ ਜਿੱਥੋਂ ਹਿੰਟ ਮਿਲ ਜਾਂਦੇ ਨੇ, ਜਾਣਕਾਰੀ ਮਿਲ ਜਾਂਦੀ ਆ। ਸੋ ਇਹ ਦੇਖੋ ਜਿਹੜੀ ਦੀਵਾਰ ਬਣਾਈ ਹੋਈ ਹੈ, 4 ਫੁੱਟ ਚੌੜੀ ਦੀਵਾਰ ਏ, ਤਬੂਕ ਬਣਾਏ ਹੋਏ ਨੇ ਔਰ ਐਜ਼ it is, ਮਤਲਬ ਕਿ ਉੱਦਾਂ ਦੇ ਉੱਦਾਂ ਹੀ ਬਰਕਰਾਰ ਨੇ। ਇਹ ਸਤਲੁਜ ਦਰਿਆ ਦੇ ਬਿਲਕੁਲ ਕਿਨਾਰੇ ਤੇ ਜਿਹੜੀ ਵਾਲ ਹੈ, 4 ਫੁੱਟ ਚੌੜੀ ਵਾਲ ਆ। ਤਾਂ ਦੂਜੇ ਸਾਈਡ ਤੁਸੀਂ ਦੇਖ ਰਹੇ ਹੋ, ਨਿਸ਼ਾਨ ਸਾਹਿਬ ਦੇਖ ਰਹੇ ਹੋਗੇ, ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਵੱਲੋਂ ਜਿਹੜਾ ਸੰਧੀ ਕਰਨ ਦੇ ਟਾਈਮ ਲਾਇਆ ਗਿਆ ਸੀ ਨਿਸ਼ਾਨ ਸਾਹਿਬ। ਪਰਲੀ ਸਾਈਡ ਖਾਲਸਾ ਰਾਜ ਆ ਤੇ ਉਰਲੀ ਸਾਈਡ ਹੈ ਜਿਹੜਾ ਅੰਗਰੇਜ਼ਾਂ ਦਾ ਰਾਜ ਸੀ। ਸਤਲੁਜ ਦਰਿਆ ਦੇ ਉੱਪਰ ਅੱਜ ਅਸੀਂ ਖੜ੍ਹੇ ਹਾਂ। ਸਤਲੁਜ ਦਰਿਆ ਦੇ ਉੱਪਰ ਆਏ ਸੀ ਘੁੰਮਣ ਵਾਸਤੇ, ਪਾਣੀ ਦਾ ਜਿਹੜਾ ਪੱਧਰ ਹੈ ਉਹ ਦਿਖਾਉਣ ਵਾਸਤੇ ਆਏ ਸੀ। ਪਾਣੀ ਦਾ ਪੱਧਰ ਹੈ, ਜੂਨ ਮਹੀਨੇ ਦੇ ਵਿੱਚ ਜਿਹੜੇ ਇਹ ਦਰਵਾਜ਼ੇ ਆ ਉਹ ਖੋਲ੍ਹ ਦਿੱਤੇ ਗਏ ਆ ਭਾਖੜਾ ਡੈਮ ਦੇ ਵੱਲੋਂ, BBMB ਦੇ ਵੱਲੋਂ। ਗਲੇਸ਼ੀਅਰ ਪਿਘਲਣ ਦੇ ਕਾਰਨ ਜਿਹੜਾ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਆ ਉਹ ਬਹੁਤ ਹੀ ਜ਼ਿਆਦਾ ਵਧਿਆ ਹੋਇਆ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪਾਣੀ ਉੱਪਰੋਂ ਆ ਰਿਹਾ। ਤੇ ਟੈਕਨੋਲੋਜੀ ਦੀ ਗੱਲ ਚੱਲ ਰਹੀ ਸੀ ਤੇ ਅੱਜ ਕੱਲ੍ਹ ਜਦੋਂ ਕੋਈ ਵੀ ਇੰਡੀਆ ਦੇ ਵਿੱਚ ਤੁਸੀਂ ਪੁਲ ਦੇਖਦੇ ਹੋ, ਬ੍ਰਿਜ ਦੇਖਦੇ ਹੋ, ਬਿਲਕੁਲ ਸਿੰਪਲ ਸੋਬਰ ਜਿਹਾ ਲੱਗਦਾ ਹੁੰਦਾ। ਤੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਆ ਹੁਣ, ਪਰ ਫਿਰ ਵੀ ਜਿਹੜੀ ਇੰਡੀਆ ਦੀ ਕੰਸਟਰਕਸ਼ਨ ਆ ਤੇ ਬਾਹਰਲੀ ਕੰਸਟਰਕਸ਼ਨ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਆਸਮਾਨ ਦਾ ਫਰਕ ਆ। ਤਾਂ ਗੋਰਿਆਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਇਹ 100 ਸਾਲ ਤੋਂ ਉੱਪਰ ਹੈ ਜਿਹੜੀ ਬੁਨਿਆਦ ਇਹਦੀ ਪੁਲ ਦੀ ਟੱਪ ਚੁੱਕੀ ਹੈ, ਇਹਦੀ ਜਿਹੜੀ ਗਰੰਟੀ ਆ ਉਹ ਖਤਮ ਹੋ ਚੁੱਕੀ ਹੈ, ਪਰ ਅੱਜ ਵੀ ਇੱਦਾਂ ਬਰਕਰਾਰ ਆ। ਤੁਸੀਂ ਦੇਖ ਰਹੇ ਹੋ ਜਿਹੜਾ ਇਹ ਪੁਲ ਇੱਦਾਂ ਬਰਕਰਾਰ ਆ। ਗੋਰਿਆਂ ਦੀ ਜਿਹੜੀ ਬਣਾਈ ਹੋਈ ਟੈਕਨੋਲੋਜੀ ਆ, ਦਰਵਾਜ਼ੇ ਪਾਣੀ ਦੇ ਔਰ ਚੇਨਾਂ, ਗਰਾਰੀਆਂ, ਜਿਹੜਾ ਇੱਥੇ ਲੋਹਾ ਲੱਗਿਆ ਹੋਇਆ, ਇਹਨੂੰ ਡਿਜ਼ਾਈਨ ਕਰਨਾ, ਇਹਨੂੰ ਬਣਾਉਣਾ ਇੱਕ ਬਹੁਤ ਹੀ ਵੱਡਾ ਰਹੱਸ ਹੈ ਇਹਦੇ ਵਿੱਚ ਵੀ ਕਿ ਇਹਨੂੰ ਉਸ ਟਾਈਮ ਦਾ ਜਿਹੜਾ ਦਿਮਾਗ ਆ ਉਹ ਕਿੱਦਾਂ ਲੱਗਿਆ ਹੋਇਆ। ਟ੍ਰੇਨ ਵੀ ਜਾਂਦੀ ਸੀ ਇਸ ਪੁਲ ਦੇ ਉੱਪਰ, ਟ੍ਰੇਨ ਦੀ ਪਟੜੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਵਾਲ ਆ। ਤਾਂ ਇੱਧਰ ਦੂਜੇ ਪਾਸੇ ਇੱਕ ਸ਼ਾਰਟਕਟ ਹੈ ਰਸਤਾ, ਇਹ ਵੀ ਕੋਈ ਬੇੜੀ ਇੱਧਰ ਚੱਲਦੀ ਸੀ ਗੋਰਿਆਂ ਦੇ ਵੱਲੋਂ, ਜਦੋਂ ਘੁੰਮਣ ਆਉਂਦੇ ਸੀ। ਇੱਕ ਪਾਰਕ ਬਣਾਈ ਗਈ ਸੀ ਗੋਰਿਆਂ ਦੇ ਵੱਲੋਂ ਕਿ ਜਦੋਂ ਪਾਰਕ ਬੇੜੀ ਆ ਨੋਰਮਲ ਆਪਣੇ ਇੱਕ, ਜਿਹਨੂੰ ਆਪਾਂ ਲੋਨ ਕਹਿ ਦਿੰਦੇ ਹਾਂ, ਇੱਕ ਪਾਰਕ ਆ, ਉਹਦੇ ਵਿੱਚ ਘੁੰਮਣ ਲਈ ਇੱਕ ਛੋਟੀ ਜਿਹੀ ਬੇੜੀ ਇੱਥੇ ਮਿੰਨੀ ਰੱਖੀ ਹੋਈ ਸੀ। ਮਿੰਨੀ ਬੇੜੀ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾਂਦਾ ਸੀ ਇੱਧਰੋਂ। ਤਾਂ ਤੁਸੀਂ ਤਕਨੀਕ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅੱਜ ਕੱਲ੍ਹ ਨਟ ਬੋਲਟ ਹੁੰਦੇ ਨੇ, ਨਟ ਬੋਲਟ ਖੁੱਲ੍ਹ ਜਾਂਦੇ ਨੇ ਤੇ ਉਹਨਾਂ ਨੂੰ ਕੱਸਿਆ ਵੀ ਜਾਂਦਾ ਦੁਬਾਰੇ। ਇਹ ਜਿਹੜਾ ਵੇਟ ਪਾਇਆ ਹੋਇਆ ਦਰਵਾਜ਼ਾ ਜਿਹੜਾ ਪਾਣੀ ਦੇ ਛੱਡਣ ਲਈ, ਇਹ ਵੇਟ ਹੈ, ਇਹ ਸੁਧਾ ਹੀ ਲੋਹਾ ਆ, ਇਹਨੂੰ ਰਿਵਟਾਂ ਲਾਈਆਂ ਹੋਈਆਂ ਨੇ। ਇਹ ਲੋਹਾ ਇੰਨਾ ਕੁ ਵਧੀਆ ਲੋਹਾ ਇਹਨੂੰ ਕਿਹਾ ਜਾ ਸਕਦਾ ਤੇ ਇਹਨੂੰ ਜਰ ਵੀ ਲੱਗੀ ਬਹੁਤ ਘੱਟ ਆ, ਪਰ ਉਨੀ ਜਰ ਨਹੀਂ ਹੈਗੀ, 100 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਜੇਕਰ ਕੋਈ ਉੱਦਾਂ ਦਾ ਲੋਹਾ ਇਹਨਾਂ ਵਰਤਿਆ ਜਾਂਦਾ ਜਾਂ ਜਿਹੜੇ ਐਂਗਲ ਹੈ ਮਾੜੇ ਵਰਤੇ ਜਾਂਦੇ, ਤਾਂ ਐਂਗਲਾਂ ਦੀ ਜਿਹੜੀ ਮੋਟਾਈ ਹੈ ਤੁਸੀਂ ਦੇਖ ਸਕਦੇ ਹੋ, ਇਹ ਪੌਣੀ ਇੰਚੀ ਦੇ ਜਿਹੜੇ ਐਂਗਲ ਨੇ ਮੋਟਾਈ ਦੇ ਵਿੱਚ, ਪੌਣਾ ਇੰਚੀ ਦਾ ਐਂਗਲ ਆ। ਕਿਸ ਤਰੀਕੇ ਨਾਲ ਉਦੋਂ ਮਸ਼ੀਨਾਂ ਦਾ ਯੁੱਗ ਨਹੀਂ ਸੀ, ਹਥੌੜਿਆਂ ਨਾਲ ਹੈਂਡ ਵਰਕ ਜ਼ਿਆਦਾ ਹੁੰਦੇ ਸੀ, ਪਰ ਹੈਂਡ ਵਰਕ ਦੇ ਨਾਲ ਤੁਸੀਂ ਦੇਖੋ ਕਿੰਨਾ ਵਧੀਆ ਉਹਦੇ ਉੱਪਰ ਵਰਕ ਕੀਤਾ ਹੋਇਆ, ਜਿਹੜਾ ਕਿ ਬੁਨਿਆਦ ਹੈ ਇਹਦੀ ਖਤਮ ਹੋਣ ਤੋਂ ਬਾਅਦ ਵੀ ਜਿਹੜਾ ਬਰਕਰਾਰ ਹੈ ਇਹਦੀ। ਨਹੀਂ ਤਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਮਸ਼ੀਨੀ ਚੀਜ਼ਾਂ ਆ ਗਈਆਂ ਨੇ, ਇਹ ਵਧੀਆ ਬਣਾਉਂਦੀ ਮਸ਼ੀਨ, ਕਿਸੇ ਪਾਸੇ ਤੋਂ ਵੀ ਇੰਚ ਘੱਟ ਨਹੀਂ ਹੁੰਦਾ, ਵੱਧ ਨਹੀਂ ਹੁੰਦਾ, ਪਰ ਫਿਰ ਵੀ ਉਹਦੀ ਬੁਨਿਆਦ ਨਹੀਂ ਹੁੰਦੀ। ਇਹ ਹੱਥਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਇਹਨਾਂ ਦੀ ਬੁਨਿਆਦ ਦੇਖੋ, 100 ਸਾਲ ਤੋਂ ਉੱਪਰ ਹੋ ਗਿਆ ਇਸ ਚੀਜ਼ ਨੂੰ, ਇਹਨਾਂ ਚੀਜ਼ਾਂ ਨੂੰ ਬਣੀਆਂ ਹੋਈਆਂ। ਦੇਖੋ ਕਿਸ ਤਰੀਕੇ ਨਾਲ ਜਿਹੜੀ ਰੇਲਿੰਗ ਹੈ ਲਾਈ ਹੋਈ। ਇਹ ਦੇਗੀ ਲੋਹੇ ਦੀਆਂ ਜਿਹੜੀਆਂ ਇੱਥੇ ਇਹ ਪਿੱਲਰ ਨੇ, ਦੇਗੀ ਲੋਹੇ ਦੇ ਨੇ, ਵਿੱਚ ਪਾਈਪ ਆ ਉਹ ਨਰਮ ਆ। ਦੇਗ ਆ, ਦੇਗ ਦਾ ਲੋਹਾ ਠੋਸ ਹੁੰਦਾ, ਕਦੇ ਵੀ ਉਹ ਟੁੱਟਦਾ ਨਹੀਂ। ਚਲੋ ਟੁੱਟਦਾ ਤਾਂ ਮਰੂੰਡੇ ਵਾਂਗ ਟੁੱਟਦਾ, ਬਟ ਇਹਦਾ ਤਾਂ ਟੁੱਟਣ ਦਾ ਕੋਈ ਚਾਂਸ ਹੀ ਨਹੀਂ ਹੈਗਾ ਜਿਸ ਤਰੀਕੇ ਨਾਲ ਇਹਦੀ ਮੋਟਾਈ ਆ। ਸਤਲੁਜ ਦਰਿਆ 'ਤੇ ਅਸੀਂ ਖੜ੍ਹੇ ਹਾਂ, ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਦਰਿਆ ਅੱਜ ਫੁੱਲ ਚੱਲ ਰਿਹਾ ਪੂਰਾ। ਅਸੀਂ ਤੁਹਾਨੂੰ ਉਹ ਵੀ ਦਿਖਾ ਰਹੇ ਹਾਂ ਕਿ ਪਾਣੀ ਜਿਹੜਾ ਉੱਧਰੋਂ ਉੱਪਰੋਂ ਛੱਡਿਆ ਗਿਆ, ਪੂਰਾ ਭਰਿਆ ਹੋਇਆ ਦਰਿਆ ਜੂਨ ਮਹੀਨੇ ਦੇ ਵਿੱਚ, ਜਦੋਂ ਲੋਕਾਂ ਨੂੰ ਪਾਣੀ ਦੇ ਸੰਦੇ ਪੈ ਜਾਂਦੇ ਨੇ, ਮਤਲਬ ਕਿ ਪਾਣੀ ਦੀ ਕਿਸੇ ਪਾਸੇ ਤੋਂ ਆਸ ਨਹੀਂ ਹੁੰਦੀ, ਉਹਨਾਂ ਦਿਨਾਂ ਦੇ ਵਿੱਚ ਇਹ ਪੰਜਾਬ ਦਾ ਸਤਲੁਜ ਦਰਿਆ ਜਿਹੜਾ ਫੁੱਲ ਡਾਵਾਂਡੋਲ ਹੋਇਆ ਪਿਆ। ਭਾਖੜਾ ਡੈਮ ਦੇ ਵੱਲੋਂ ਪਾਣੀ ਛੱਡਿਆ ਗਿਆ ਚੇਤਾਵਨੀ ਦੇਣ ਤੋਂ ਬਾਅਦ। ਤਾਂ ਦੂਜੇ ਪਾਸੇ ਗੁਰਦੁਆਰਾ ਟਿੱਬੀ ਸਾਹਿਬ ਆ, ਖਾਲਸਾ ਰਾਜ ਆ, ਮਹਾਰਾਜਾ ਰਣਜੀਤ ਸਿੰਘ ਹੁਣਾਂ ਦਾ ਜਿਹੜਾ ਨਿਸ਼ਾਨ ਸਾਹਿਬ ਆ ਉਹ ਲੱਗਿਆ ਹੋਇਆ। ਤਾਂ ਉਹਨੂੰ ਅਸੀਂ ਇੱਧਰ ਖੜ੍ਹ ਕੇ ਪਾਰ ਕਹਿ ਸਕਦੇ ਹਾਂ, ਇੱਧਰ ਆਰ ਆ। ਜਦੋਂ ਉੱਧਰ ਖੜ੍ਹੇ ਹੁੰਦਾ ਤਾਂ ਫਿਰ ਇੱਧਰ ਨੂੰ ਪਾਰ ਕਹਿ ਸਕਦੇ ਹਾਂ, ਉੱਧਰ ਆਰ ਹੁੰਦਾ। ਆਰ ਤੇ ਪਾਰ, ਆਰ ਪਾਰ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਹੈ ਸਾਰੀ ਵੀਡੀਓ ਦੇ ਰਾਹੀਂ ਜਾਣਕਾਰੀ ਦੇ ਰਹੇ ਹਾਂ। ਤਾਂ ਤੁਸੀਂ ਦੇਖ ਰਹੇ ਹੋ ਇੱਥੇ ਸਿਟੀ ਦੇ ਜਿਹੜੇ ਵਾਸੀ ਨੇ, ਰੋਪੜ ਸ਼ਹਿਰ ਦੇ ਵਸਨੀਕ ਨੇ, ਉਹ ਆ ਰਹੇ ਨੇ ਇੱਥੇ ਘੁੰਮਣ। ਜੇਕਰ ਗੱਲ ਕਰੀਏ ਮੁੰਡੇ ਕੁੜੀਆਂ ਦੀ, ਸਾਰੇ ਇੱਥੇ ਬੈਠ ਰਹੇ ਨੇ। ਗਰਮੀ ਘਰਾਂ ਦੇ ਵਿੱਚ ਬਹੁਤ ਹੈ, ਏਸੀ 'ਚ ਵੀ ਬੰਦਾ ਕਿੰਨਾ ਚਿਰ ਬੈਠਾ ਰਹੇ, ਬੋਰ ਹੋ ਜਾਂਦਾ। ਤਾਂ ਇੱਧਰ ਕੁਦਰਤੀ ਜਿਹੜੇ ਨਜ਼ਾਰੇ ਆ, ਕੁਦਰਤੀ ਜਿਹੜੀ ਕੁਦਰਤ ਆ, ਉਹਨੂੰ ਦੇਖਣ ਲਈ ਇੱਧਰ ਨੂੰ ਬਾਹਰ ਲੋਕ ਨਿਕਲ ਆਉਂਦੇ ਨੇ। ਤਾਂ ਤੁਸੀਂ ਦੇਖ ਰਹੇ ਹੋ ਇਸ ਤਰੀਕੇ ਨਾਲ ਪਾਣੀ ਦਾ ਜਿਹੜਾ ਪੱਧਰ ਆ ਉਹ ਵਧਿਆ ਹੋਇਆ ਸਤਲੁਜ ਦਰਿਆ ਦਾ। ਸੋ ਦੇਖੋ ਕਿੰਨਾ ਦਿਮਾਗ ਸੀ ਉਸ ਟਾਈਮ। ਅੱਜ ਦੇ ਦਿਮਾਗ ਤੇ ਉਸ ਦਿਮਾਗ ਦੇ ਵਿੱਚ ਬਹੁਤ ਫਰਕ ਆ, ਕਿਉਂਕਿ ਅੱਜ ਕੱਲ੍ਹ ਦਾ ਦਿਮਾਗ ਤਾਂ ਥੋੜ੍ਹਾ ਪਜ਼ਲ ਹੋ ਚੁੱਕਾ ਹੈ। ਸੋਸ਼ਲ ਸਾਈਟਾਂ ਆ ਗਈਆਂ, ਲੋਕ ਨੌਲੇਜ ਤਾਂ ਇਕੱਠੀ ਕਰਦੇ ਆ, ਬਟ ਉਹ ਉਨੇ ਕੁ ਦਾਇਰੇ ਦੇ ਵਿੱਚ ਸੀਮਿਤ ਰਹਿ ਜਾਂਦੀ ਆ। ਪਹਿਲਾਂ ਜਿਹੜੀਆਂ ਨੌਲੇਜਾਂ ਸੀ ਸੋਸ਼ਲ ਸਾਈਟਾਂ ਤੋਂ ਬਿਨਾਂ ਸੀ, ਦਿਮਾਗ ਸੀਗਾ, ਖੁਸ਼ੀਮੰਦ ਸੀ। ਜਦੋਂ ਕੋਈ ਤਰੱਕੀ ਕਰਦਾ ਸੀ, ਕੋਈ ਚੰਗੀ ਖੋਜ ਕਰਦਾ ਸੀ, ਉਹਨੂੰ ਬਹੁਤ ਵੱਡੀ ਚੀਜ਼ ਮੰਨਿਆ ਜਾਂਦਾ ਸੀ, ਉਹਨੂੰ ਸਨਮਾਨਿਤ ਵੀ ਕੀਤਾ ਜਾਂਦਾ ਸੀ। ਅੱਜ ਕੱਲ੍ਹ ਤਾਂ ਉਹ ਚੀਜ਼ਾਂ ਗਈਆਂ ਆਈਆਂ ਨੇ। ਸੋ ਹੋਰ ਇੱਦਾਂ ਦੀਆਂ ਰੋਚਕ ਜਿਹੜੀਆਂ ਦਿਲਚਸਪ ਜਾਣਕਾਰੀਆਂ ਉਹ ਦੇਖਣ ਲਈ ਬਣੇ ਰਹੋ ਸਾਡੇ ਚੈਨਲ ਨਾਲ। ਲਗਾਤਾਰ ਅਸੀਂ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਦਿਖਾਉਂਦੇ ਰਹਾਂਗੇ।